ਜਾਹੇ। ਮਹਾਰਾਜ ਕਹਿੰਦੇ, ਜਿਹਦਾ ਮਨ ਸੀਤਾ ਗਿਆ, ਭਾਵ ਜਿਹੜਾ ਜੁੜ ਗਿਆ, ਉਹਦੀ ਮਹਿਮਾ ਨੂੰ ਫਿਰ ਕੋਈ ਬਿਆਨ ਨਹੀਂ ਕਰ ਸਕਦਾ। ਇਸੇ ਪ੍ਰਕਾਰ ਨਾਲ ਨਾਲ ਜਿਹੜੇ ਜਨਮਾਂ ਜਨਮਾਂ ਤੋਂ ਟੁੱਟੇ ਹੋਏ ਸੀ, ਉਹਨਾਂ ਨੂੰ ਇਸ ਤਰ੍ਹਾਂ ਸਿਉਂਦਿਆ ਕਰਦੇ ਸੀ, ਇਸ ਤਰ੍ਹਾਂ ਜੋੜ ਦਿਆ ਕਰਦੇ ਸੀ ਕਿ ਤੋੜਨ ਵਾਲਿਆਂ ਨੇ ਬੜੇ ਯਤਨ ਕਰ ਲਏ, ਪਰ ਉਹ ਟੁੱਟੇ ਨਹੀਂ। ਜਿਹਦੇ ਵਿੱਚ ਸੀ ਮੀਰਾ ਬਾਈ, ਜਿਹਦੇ ਵਿੱਚ ਸੀ ਰਾਣੀ ਪਦਮਾਵਤੀ, ਜਿਹਦੇ ਵਿੱਚ ਰਾਣੀ ਝਾਲਾਂ, ਹੋਰ ਵੀ ਅਗੰਮੀ ਜੋਤ ਜਿਨ੍ਹਾਂ ਨੇ ਸਤ ਸੰਗਤ ਕੀਤੀ ਭਗਤ ਰਵਿਦਾਸ ਸਾਹਿਬ ਜੀ ਦੀ। ਮਹਾਰਾਜ ਦੀ ਬਾਣੀ ਕਹਿੰਦੀ ਆ, ਉਹਨਾਂ ਦੀ ਮਹਿਮਾ ਨੂੰ ਵੀ ਬਿਆਨ ਨਹੀਂ ਕਰ ਸਕਦੇ। ਸੀਤੋ ਸੀਤਾ ਮਹਿਮਾ ਮਾਹੇ, ਤਾਕੇ ਰੂਪ ਨਾ ਕਥਨੇ ਜਾਹੇ। ਉਹਦੀ ਮਹਿਮਾ ਨੂੰ ਬਿਆਨ ਨਹੀਂ ਕਰ ਸਕਦਾ ਜਿਹੜਾ ਜੁੜ ਗਿਆ। ਤੇ ਨਾਲੇ ਨਾਲੇ ਜੋੜੇ ਗੰਢਣੇ, ਨਾਲੇ ਹਿਰਦਿਆਂ ਨੂੰ ਗੰਢਣਾ। ਤੇ ਹਿਰਦਾ ਆਪ ਤਾਂ ਜੁੜੇ ਹੋਏ ਸੀ ਤੇ ਸ਼ਬਦ ਬੜੀ ਨਿਮਰਤਾ ਦੇ ਵਿੱਚ ਆਪਣੇ ਉੱਪਰ ਢਾਲ ਕੇ ਸ਼ਬਦ ਗਾਇਨ ਕਰਿਆ ਕਰਦੇ ਸੀ। ਵੈਸੇ ਭਗਤਾਂ ਦਾ ਤੇ ਗੁਰੂਆਂ ਦਾ ਜਾਂ ਅਗੰਮੀ ਜਿੰਨੀਆਂ ਵੀ ਜੋਤਾਂ ਹੋਈਆਂ, ਇਹਨਾਂ ਦੀ ਕਿਤੇ ਰਚਨਾਵਾਂ ਪੜ੍ਹੋ ਤੇ ਵਿਚਾਰ ਇੱਕੋ ਆ। ਇੱਕ ਥਾਂ ਤੇ ਭਗਤ ਰਵਿਦਾਸ ਸਾਹਿਬ ਜੀ ਕਹਿ ਰਹੇ ਆ ਕਿ ਬਹੁਤ ਜਨਮ ਵਿਛੁਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਤੇ ਦੂਸਰੇ ਪਾਸੇ ਧੰਨ ਗੁਰੂ ਅਰਜਨ ਦੇਵ ਮਹਾਰਾਜ 12 ਮਾਹ ਦੀ ਬਾਣੀ ਦੇ ਵਿੱਚ ਕਰਦੇ ਆ ਬਚਨ। ਮਹਾਰਾਜ ਕਹਿੰਦੇ, ਕਿਰਤ ਕਰਮ ਕੇ ਵਿਛੁੜੇ। ਫਰਕ ਸਿਰਫ ਇੰਨਾ ਹੀ ਆ ਬਈ ਉਥੇ ਨਿਮਰਤਾ ਭਰੇ ਬਚਨ ਆ ਤੇ ਇੱਥੇ ਬੇਨਤੀ ਭਰੇ ਬਚਨ ਆ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਹੇ ਅਕਾਲ ਪੁਰਖ, ਅਸੀਂ ਵਿਛੜੇ ਆ ਤੇਰੇ ਤੋਂ ਤੇ ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਆ। ਤੇ ਦੂਸਰੇ ਪਾਸੇ ਭਗਤ ਰਵਿਦਾਸ ਸਾਹਿਬ ਕਹਿ ਰਹੇ ਨੇ, ਬਹੁਤ ਜਨਮ ਵਿਛੁਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਦੋਨਾਂ ਦੀ ਵਿਚਾਰ।
ਏਕੋ ਆ। ਭਗਤ ਰਵਿਦਾਸ ਸਾਹਿਬ ਕਹਿ ਰਹੇ ਨੇ ਵੀ ਬਹੁਤ ਜਨਮਾਂ ਤੋਂ ਵਿਛੜੇ ਹੋਏ ਆ, ਪਰ ਕਹਿੰਦੇ ਹੁਣ ਇੱਕ ਆਸ ਹੈ। ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਭਇਓ ਦਰਸ਼ਨ ਦੇਖੇ। ਹੇ ਪ੍ਰਮਾਤਮਾ, ਹਜੇ ਵੀ ਕੋਈ ਚੈਲੰਜ ਨਹੀਂ, ਇੰਨੀ ਤਪੱਸਿਆ ਕਰਨ ਤੋਂ ਬਾਅਦ, ਇੰਨਾ ਕੁ ਤਿਆਗ ਕਰਨ ਤੋਂ ਬਾਅਦ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਵਿੱਚ 35 ਭਗਤਾਂ ਦੀ, 35 ਗੁਰੂਆਂ ਮਹਾਂਪੁਰਖਾਂ ਦੀ ਬਾਣੀ ਦਾ ਜ਼ਿਕਰ ਲੋਕ ਕਰਦੇ ਆ, ਪਰ ਕਿਸੇ ਦੇ ਬਾਰੇ ਵੀ ਇਹ ਗੱਲ ਨਹੀਂ ਆਖੀ ਵੀ ਫਲਾਣਾ ਤਿਆਗੀ ਆ। ਕੇਵਲ ਤੇ ਕੇਵਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਗਤ ਰਵਿਦਾਸ ਸਾਹਿਬ ਜੀ ਦੇ ਬਾਰੇ ਇੱਕ ਬਚਨ ਆਖਿਆ, ਕਹਿੰਦੇ ਰਵਿਦਾਸ ਐਡਾ ਵੱਡਾ ਤਿਆਗੀ ਆ ਤੇ ਐਡਾ ਵੱਡਾ ਤਪਸਵੀ ਆ, ਜਿਹਦੇ ਬਾਰੇ ਧੰਨੇ ਜਾਟ ਨੇ, ਰਾਜਸਥਾਨ ਦੀ ਧਰਤੀ ਤੇ ਰਹਿਣ ਵਾਲੇ ਧੰਨੇ ਜਾਟ ਨੇ ਮਹਿਮਾ ਸੁਣ ਲਈ ਆ। ਇਹ ਬਚਨ ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ ਨੇ। ਚਾਰ ਪੰਜ ਭਗਤਾਂ ਦਾ ਇਹਨਾਂ ਦਾ ਜ਼ਿਕਰ ਕਰਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਪਹਿਲਾਂ, ਫਿਰ ਨਾਲ ਹੀ ਭਗਤ ਰਵਿਦਾਸ ਸਾਹਿਬ ਜੀ ਦਾ ਵੀ ਕਰਦੇ ਆ। ਇਹ ਚਾਰੇ ਵੈਸੇ ਨੀਵੀਆਂ ਜਾਤਾਂ ਦੇ, ਜਿਨ੍ਹਾਂ ਨੂੰ ਲੋਕਾਂ ਨੇ ਆਪਣੇ ਨਜ਼ਦੀਕ ਨਹੀਂ ਬਿਠਾਇਆ, ਬਹੁਤਾ ਕੋਈ ਆਦਰ ਮਾਣ ਨਹੀਂ ਦਿੱਤਾ, ਉਹਨਾਂ ਦੀ ਮਹਿਮਾ ਭਗਤ ਧੰਨੇ ਜਾਟ ਨੇ ਰਾਜਸਥਾਨ ਦੀ ਧਰਤੀ ਤੇ ਸੁਣ ਲਈ ਸੀ। ਇੰਨਾ ਕੁ ਪ੍ਰਤਾਪ ਹੋ ਗਿਆ ਸੀ ਭਗਤ ਰਵਿਦਾਸ ਸਾਹਿਬ ਵਰਗਿਆਂ ਦਾ, ਭਗਤ ਨਾਮਦੇਵ ਵਰਗਿਆਂ ਦਾ, ਭਗਤ ਕਬੀਰ ਸਾਹਿਬ ਵਰਗਿਆਂ ਦਾ। ਤੇ ਜਦੋਂ ਭਗਤ ਧੰਨੇ ਜਾਟ ਨੇ ਭਗਤ ਰਵਿਦਾਸ ਸਾਹਿਬ ਬਾਰੇ ਸੁਣਿਆ, ਭਗਤ ਕਬੀਰ ਸਾਹਿਬ ਬਾਰੇ ਸੁਣਿਆ, ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਫੇਰ ਭਗਤ ਧੰਨਾ ਜਾਟ ਬੰਦਗੀ ਕਰਨ ਲੱਗਿਆ ਸੀ। ਜਾਇਓ ਕਿਤੇ ਕੋਟਾ ਬੂੰਦੀ ਦੀ ਧਰਤੀ ਤੇ, ਰਾਜਸਥਾਨ, ਉਸ ਧਰਤੀ ਤੇ ਉਸ ਖੂਹ ਦੇ ਉੱਤੇ ਬੈਠ ਕੇ ਭਗਤ ਧੰਨੇ ਜਾਟ ਨੇ ਤਪੱਸਿਆ ਕੀਤੀ। ਤੇ ਗੁਰੂ ਅਰਜਨ ਦੇਵ ਮਹਾਰਾਜ ਉਹਦੇ ਬਾਰੇ ਬਚਨ ਕਰਦੇ ਆ, ਗੋਬਿੰਦ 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 ਸੰਗ ਨਾਮਦੇਵ ਮਨ ਲੀਣਾ, ਆਢ ਦਮ ਕੋਸ਼ੀਪੁਰ ਹੋਇਓ ਲਾਖੀਣਾ, ਬੁਨਨਾ ਤਨਨਾ ਤਿਆਗ ਕਾ। ਸਾਰਿਆਂ ਦੇ ਬਾਰੇ ਮਹਾਰਾਜ ਜ਼ਿਕਰ ਕਰਦਿਆਂ ਕਰਦਿਆਂ ਕਹਿੰਦੇ ਅੱਧੀ ਕੁ ਦਮੜੀ ਦਾ ਸੀ ਛੀਂਬਾ, ਜਿਹਨੂੰ ਲੋਕੀ ਆਦਰ ਮਾਣ ਨਹੀਂ ਸੀ ਦਿੰਦੇ। ਮਹਾਰਾਜ ਕਹਿੰਦੇ ਹੋਇਓ ਲਾਖੀਣਾ, ਬੁਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾਹੜਾ ਭਇਓ ਗੁਨੀ ਗਹੀਰਾ। ਮਹਾਰਾਜ ਕਹਿੰਦੇ ਅੱਗੇ ਬਚਨ ਕਰਦਿਆਂ ਕਰਦਿਆਂ ਜਿਹੜੀ ਮੈਂ ਬੇਨਤੀ ਕਰ ਰਿਹਾ ਵੀ ਤਿਆਗੀ ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ।
ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿੰਦੇ ਇੰਨੀ ਕੁ ਤਪੱਸਿਆ ਕਰਨ ਤੋਂ ਬਾਅਦ, ਇੰਨੀ ਕੁ ਨਿਮਰਤਾ ਤੋਂ ਬਾਅਦ, ਇੰਨਾ ਕੁ ਤਿਆਗ ਕਰਨ ਤੋਂ ਬਾਅਦ, ਸਾਖੀਆਂ ਤੁਸੀਂ ਲਗਭਗ ਸਰਵਣ ਕਰਦੇ ਰਹਿੰਦੇ ਹੋ ਵੀ ਇੱਕ ਮਹਾਂਪੁਰਖ ਆਇਆ ਤੇ ਮਹਾਂਪੁਰਖ ਨੇ ਵੇਖਿਆ ਵੀ ਰਵਿਦਾਸ ਨਿਤਾ ਪ੍ਰਤੀ ਜੋੜੇ ਗੰਢਦਾ, ਕੋਈ ਦਮੜੀ, ਕੋਈ ਟਕਾ ਕੋਈ ਦੇ ਜਾਂਦਾ ਤਾਂ ਵੀ ਠੀਕ ਆ, ਨਹੀਂ ਤੇ ਸੇਵਾ ਦੇ ਵਿੱਚ ਵੀ ਜੋੜੇ ਗੰਢ ਰਹੇ ਨੇ ਚੌਂਕ ਦੇ ਵਿੱਚ ਬੈਠ ਕਰਕੇ। ਤੇ ਇੱਕ ਮਹਾਂਪੁਰਖ ਨੇ ਇੱਕ ਪਾਰਸ ਦੇ ਦਿੱਤਾ।